गुरु गोबिंद सिंह जी, जिन्होंने अपने प्राण देकर या अपना त्याग करके, बलिदान देकर जो है हम सबके सामने मिसाल पेश की है, सेवा की, उनको हम नमन करते हैं। और आज यहाँ उनके गुरु पर्व पे जो है यहाँ आके मुझे मत्था टेकने का अवसर मिला, ये मेरा सौभाग्य है। धालीवाल जी जो हैं हमारे सीनियर हैं, बड़े हैं और उनके सानिध्य में यहाँ आने का मौका मिला। मैं उनके लिए और पूरे पंजाब की जो है खुशहाली के लिए प्रार्थना करता हूँ।
रवि जी, स्थिति क्या है आम आदमी पार्टी की दिल्ली में इस समय? क्या समझते हैं, कितनी सीटें आएंगी इस बार विधानसभा में?
बहुत अच्छी स्थिति है, दिल्ली के लोग बहुत खुश हैं आम आदमी पार्टी के काम से। हमारे प्रिय नेता श्री अरविंद केजरीवाल जी ने जो जो वादे किए वो सारे वादे दिल्ली की जनता के निभाए हैं, बल्कि जो वादे नहीं भी किए थे वो भी जो है करके दिखाए। पब्लिक ने फिर से ठाना हुआ है कि फिर से एक ईमानदार और काम करने वाली पार्टी को लेके आने वाली अरविंद केजरीवाल जी को मुख्यमंत्री बनाने वाली।
सीएम कौन रहेंगे इस बार फिर?
हाँ जी,
सीएम का चेहरा कौन देखना चाहते हैं लोग?
ਲੈ
आप सब जानते ही हैं, वही हैं हमारे प्रिय नेता श्री अरविंद केजरीवाल जी।
अच्छा, दिल्ली में किसके साथ आपका मुकाबला रहेगा, कांग्रेस के साथ, बीजेपी के साथ?
हमारा मुकाबला किसी से नहीं है, हम तो सेवा में विश्वास रखते हैं। सेवा करने के बाद पब्लिक पर छोड़ते हैं और पब्लिक का जो है बहुत आशीर्वाद है, बहुत प्यार है और बड़ी बहुमत से दिल्ली में आम आदमी पार्टी सरकार बन रही है।
कितनी सीटें आएंगी दिल्ली में?
जितनी पिछली बार आई थी उससे ज़्यादा आएंगी।
ਠੀਕ ਹੈ,
ठीक है जी।
शुक्रिया।
ਚਲੋ ਠੀਕ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਗੁਰਪੁਰਬ ਦੇ ਮੌਕੇ ਦੇ ਉੱਤੇ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕੀਤਾ, ਜਿੱਥੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਪੂਰੀ ਦੁਨੀਆ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਔਰ ਅੱਜ ਮੇਰੇ ਨਾਲ ਸਾਡੇ ਦਿੱਲੀ ਤੋਂ ਐਮ ਐਲ ਏ ਕਰੋਲ ਬਾਗ ਤੋਂ ਵਿਸ਼ੇਸ਼ ਰਵੀ ਜੀ, ਜਿਹੜੇ ਤਿੰਨ ਵਾਰ ਲਗਾਤਾਰ ਐਮ ਐਲ ਏ ਜਿੱਤ ਚੁੱਕੇ। ਹੁਣ ਫਿਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ, ਚੌਥੀ ਵਾਰ ਇਹ ਐਮ ਐਲ ਏ ਬਣਨ ਜਾ ਰਹੇ ਤੇ ਇਹਨਾਂ ਨੇ ਵੀ ਅੱਜ ਫੈਸਲਾ ਕੀਤਾ ਕਿ ਮੈਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਵਾਂ। ਸੋ ਇਹਨਾਂ ਨੇ ਵੀ, ਮੈਂ ਵੀ ਦਿੱਲੀ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ, ਦਿੱਲੀ ਦੀ ਸਾਰੀ ਸਾਧ ਸੰਗਤ ਲਈ ਅਰਦਾਸ ਕੀਤੀ ਹੈ। ਦਿੱਲੀ ਦੇ ਅੰਦਰ ਜਿਹੜੇ ਸਾਡੀ ਸਰਕਾਰ ਵੱਲੋਂ ਲੋਕ ਪੱਖੀ ਚੰਗੇ ਕੰਮ ਹੋ ਰਹੇ ਆ, ਉਹ ਇੱਦਾਂ ਹੀ ਜਾਰੀ ਰਹਿਣ, ਪਰਮਾਤਮਾ ਬਲ ਬਖਸ਼ੇ ਤੇ ਅਸੀਂ ਉਹ ਕੰਮ ਜਿਹੜੇ ਕਰਦੇ ਰਹੀਏ।
ਸੋ ਮੈਂ ਬਹੁਤਾ ਨਹੀਂ ਬੋਲਣਾ ਕਿਉਂਕਿ ਰਵੀ ਜੀ ਸਾਡੀ ਪਾਰਟੀ ਦੇ ਬਹੁਤ ਸੀਨੀਅਰ ਬੰਦੇ ਆ। ਜਦੋਂ ਪਾਰਟੀ ਬਣੀ ਸੀ, ਇਹ ਪਹਿਲੇ ਬੰਦਿਆਂ ਚੋਂ ਆ ਜਿਨ੍ਹਾਂ ਨੇ ਪਾਰਟੀ ਬਣਾਈ ਔਰ ਪਹਿਲੇ ਨੱਤੀ ਐਮਐਲਏ ਚੋਂ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਉਹ ਤੁਹਾਡੇ ਨਾਲ ਜਿਹੜੇ ਦੋ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ।
ਧਾਲੀਵਾਲ ਸਾਹਿਬ, ਇੱਕ ਗੱਲ ਸਰ, ਇੱਕ ਨਿਤੀਸ਼ ਕੁਮਾਰ ਨੇ ਯੂ ਟਰਨ ਲੈ ਲਿਆ ਵਾ ਲਾਲੂ ਯਾਦਵ ਦੇ ਕਹਿਣ ਤੇ, ਕੀ ਭਵਿੱਖ ਦੇਖਦੇ ਹੋ ਬੀਜੇਪੀ ਦਾ?
ਵਿਸ਼ੇਸ਼ ਵਿਸ਼ੇਸ਼ ਰਵੀ ਜੀ। ਬੀਜੇਪੀ ਦਾ ਭਵਿੱਖ ਤੇ ਦੇਖੋ, ਬੀਜੇਪੀ ਦੇਸ਼ ਵਿਰੋਧੀ ਆ, ਲੋਕ ਵਿਰੋਧੀ ਆ ਤੇ ਬੀਜੇਪੀ ਦਾ ਭਵਿੱਖ ਤੇ ਸਾਰੀ ਦੁਨੀਆ ਨੂੰ ਨਜ਼ਰ ਆ ਰਿਹਾ ਕਿ ਉਹ ਹਰ ਫੈਸਲਾ ਦੇਸ਼ ਦੇ ਵਿਰੁੱਧ ਕਰਦੇ ਆ, ਪੰਜਾਬ ਦੇ ਵਿਰੁੱਧ ਕਰਦੇ ਆ। ਪੰਜਾਬ ਦੇ ਵਿਰੁੱਧ ਤੇ ਦਿੱਲੀ ਹੈ ਹੀ ਆ ਬੀਜੇਪੀ। ਪਿਛਲੇ ਡੇਢ ਸਾਲ ਤੋਂ ਦਿੱਲੀ ਦੇ ਵਿੱਚ ਸਾਡੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਨੂੰ ਹਰ ਤਰ੍ਹਾਂ ਉਹਨਾਂ ਨੇ ਡੇਗਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਉਹਨਾਂ ਦੇ ਆਪਣੇ ਦਿਨ ਆ ਗਏ ਆ ਲਾਗੇ। ਬੰਦਾ ਜੋ ਬੀਜਦਾ ਉਹੀ ਕੱਟਦਾ। ਅਸੀਂ ਦਰਬਾਰ ਸਾਹਿਬ ਦੇ ਬਾਹਰ ਖੜੇ ਆ, ਸਾਡੀ ਬਾਣੀ 'ਚ ਲਿਖਿਆ ਕਿ ਜੋ ਬੀਜੋਗੇ ਉਹੀ ਕੱਟੋਗੇ। ਸੋ ਮੋਦੀ ਜੀ ਨੇ ਜੋ ਪਿਛਲੇ ਦਸ ਬਾਰਾਂ ਸਾਲ 'ਚ ਬੀਜਿਆ ਅਮਿਤ ਸ਼ਾਹ ਤੇ ਮੋਦੀ ਨੇ, ਉਹ ਹੁਣ ਕੱਟਣ ਦਾ ਟਾਈਮ ਆ ਗਿਆ ਔਰ ਦੇਸ਼ ਦੀ ਜਨਤਾ ਵੀ ਉਹਨਾਂ ਤੋਂ ਆਪਣਾ ਖਹਿੜਾ ਜਿਹੜਾ ਛੁਡਾਉ ਛੁਡਾਉਣਾ ਚਾਹੁੰਦੀ ਹੈ ਔਰ ਲਾਜ਼ਮੀ ਖਹਿੜਾ ਜਿਹੜਾ ਛੁੱਟ ਜੂ। ਰਵੀ, ਸੁਪਰੀਮ ਕੋਰਟ ਨੇ ਆਪਣੀ ਕਮੇਟੀ ਭੇਜੀ ਹੈ, ਮੈਂ ਤਾਂ ਵਧੀਆ ਕਦਮ ਸਮਝਦਾ, ਪਰ ਮੈਂ ਮੈਂ ਚਾਹੁੰਦਾ ਕਿ ਮੋਦੀ ਜੀ ਤੇ ਅਮਿਤ ਸ਼ਾਹ ਹੋਣੀ, ਕੇਂਦਰ ਸਰਕਾਰ ਜਿਹੜੀ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਤੁਰੰਤ ਮੰਨੇ।
ਠੀਕ। ਅੰਮ੍ਰਿਤਪਾਲ ਤੋਂ ਵੀ ਕਰ ਹੀ ਲਓ, ਉਹਨਾਂ ਦੀ ਪਾਰਟੀ ਬਣਾ ਕੇ। ਭਾਜੀ, ਆਈਡੀ ਉੱਪਰ ਕਰਿਓ। ਰੋਜ਼ਾਨਾ ਇੱਧਰ ਕਰ ਲਓ ਯਾਰ।
ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੀ ਹੈ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਮੰਗਾਂ ਨੇ ਜਿਹੜੀਆਂ ਪਹਿਲਾਂ ਆਲਰੇਡੀ ਦਿੱਲੀ ਮੋਰਚੇ 'ਚ ਮੰਨੀਆਂ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਸੋ ਸੁਪਰੀਮ ਕੋਰਟ ਨੂੰ, ਮਾਨਯੋਗ ਸੁਪਰੀਮ ਕੋਰਟ ਨੂੰ ਮੇਰੀ ਬੇਨਤੀ ਹੈ, ਸਭ ਤੋਂ ਵੱਡੀ ਸਾਡੀ ਅਦਾਲਤ ਹੈ ਦੇਸ਼ ਦੀ, ਕਿ ਉਹ ਸਾਡੇ ਕਿਸਾਨਾਂ ਦਾ ਜੇ ਮਸਲਾ ਹੱਲ ਕਰਵਾ ਸਕਦੀ ਹੈ ਤੇ ਇਹਨਾਂ ਨੂੰ ਕਹਿ ਕੇ, ਮੋਦੀ ਨੂੰ ਕਹਿ ਕੇ, ਕੇਂਦਰ ਸਰਕਾਰ ਨੂੰ ਕਹਿ ਕੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਉਹ ਤੁਰੰਤ ਜਿਹੜੀਆਂ ਮੰਨੀਆਂ ਜਾਣੀਆਂ।
ਸਰ, ਚੌਦਾਂ ਤਰੀਕ।
ਹਾਂ ਰਵੀ ਜੀ।